ਪੱਚੀਆਂ ਪਿੰਡਾਂ ਦਾ ਮੇਰਾ ਢੋਲ ਪਟਵਾਰੀ, ਪੱਚੀਆਂ ਪਿੰਡਾਂ ਦਾ ਮੇਰਾ ਢੋਲ ਪਟਵਾਰੀ, ਆਉਣਾ ਜਾਣਾ ਨਿੱਤ ਉਹਦਾ ਕੰਮ ਸਰਕਾਰੀ। ਮੇਰਾ ਤਾਂ ਮੰਦੜਾ ਹਾਲ ਮਾਏ ਮੇਰੀਏ, ਦੱਸ ਕੀਹਦਾ ਕੱਢਾਂ ਰੁਮਾਲ ਮਾਏ ਮੇਰੀਏ, ਦੱਸ ਕੀਹਦਾ ਕੱਢਾਂ ਰੁਮਾਲ ਮਾਏ ਮੇਰੀਏ, ਦੱਸ ਕੀਹਦਾ ਕੱਢਾਂ। ਤੀਆਂ ਜ਼ੋਰ ਲੱਗੀਆਂ, ਜ਼ੋਰੋ ਜ਼ੋਰ ਲੱਗੀਆਂ, ਤੀਆਂ ਜ਼ੋਰ ਲੱਗੀਆਂ, ਜ਼ੋਰੋ ਜ਼ੋਰ ਲੱਗੀਆਂ, ਮੇਰੇ ਪੇਕਿਆਂ ਦੇ ਪਿੰਡ ਤੀਆਂ ਜ਼ੋਰ ਲੱਗੀਆਂ, ਮੇਰੇ ਪੇਕਿਆਂ ਦੇ ਪਿੰਡ ਤੀਆਂ ਜ਼ੋਰ ਲੱਗੀਆਂ। ਆਵੇ ਨਾਜ਼ਰਾ।
ਮੇਰਾ ਨਾਮ ਗੋਲਡੀ ਗੰਭੀਰ ਹੈ ਜੀ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੇ ਅੱਜ ਸਾਡੇ ਪਿੰਡ 'ਚ ਅੱਜ ਤੀਆਂ ਦਾ ਤਿਉਹਾਰ ਮਨਾਇਆ ਜਾ ਰਿਹਾ, ਜਿਹੜੀ ਕਿ ਸਾਡੀ ਸਾਰੀਆਂ ਧੀਆਂ, ਅੱਜ ਸਾਰੀ ਪਿੰਡ ਦੀਆਂ ਧੀਆਂ ਇਕੱਠੀਆਂ ਹੋਈਆਂ ਹੋਈਆਂ ਨੇ। ਸਾਡੇ ਏਕ ਉਮੀਦ ਸਾਡਾ NGO ਹੈਗਾ, ਜਿਹਦੇ 'ਚ ਅਸੀਂ ਫ੍ਰੀ ਸਿਲਾਈ ਸੈਂਟਰ ਅਤੇ ਬੱਚਿਆਂ ਨੂੰ ਕੰਪਿਊਟਰ ਸੈਂਟਰ, ਬਿਊਟੀਸ਼ਨ ਦਾ ਅਸੀਂ ਕੋਰਸ ਕਰਾ ਰਹੇ ਹਾਂ। ਸਾਰਾ ਕੁਝ ਫ੍ਰੀ ਹੈਗਾ। ਇੱਥੇ ਸਾਡੀ ਧੀਆਂ ਸਾਰੀਆਂ ਇਕੱਠੀਆਂ ਹੋਈਆਂ ਹੋਈਆਂ ਨੇ, ਸਾਰੇ ਰਲ ਮਿਲ ਕੇ ਅਸੀਂ ਤੀਜ ਮਨਾ ਰਹੇ ਹਾਂ ਜੀ ਇੱਥੇ ਅੱਜ।
ਕਿੱਦਾਂ ਦਾ ਰਿਹਾ ਅੱਜ ਦਾ ਫੰਕਸ਼ਨ ਦੇਖਣ ਨੂੰ?
ਬਹੁਤ ਸੋਹਣਾ। ਮੇਰੀਆਂ ਧੀਆਂ ਇੰਨਾ ਸੋਹਣੀਆਂ ਲੱਗ ਰਹੀਆਂ ਨੇ ਅੱਜ, ਸਾਰੀਆਂ ਘਰੋਂ ਸਜ ਕੇ, ਝੁਮਕੇ, ਪਰਾਂਦੀਆਂ, ਮਤਲਬ ਜਿੰਨਾ ਵੀ ਹੋ ਸਕੇ ਉਹ ਸਭ ਤਿਆਰ ਹੋ ਕੇ ਗਿੱਧਾ, ਡਾਂਸ, ਸਾਰੇ ਪਰਫੋਰਮੈਂਸ ਕਰ ਰਹੇ ਆ ਅੱਜ ਆਪਣੀ।
ਕੀ ਮੈਸੇਜ ਦੋਗੇ ਲੋਕਾਂ ਨੂੰ?
ਸਾਰਿਆਂ ਨੂੰ।
ਭੁੱਲੇ ਜਾ ਰਹੇ ਲੋਕੀ ਕਿੱਦਾਂ ਕੀ?
ਨਹੀਂ ਨਹੀਂ, ਸਾਰੇ ਸਾਡੇ ਪਿੰਡਾਂ 'ਚ ਤੇ ਸਾਰੇ ਤੀਜ ਦਾ ਤਿਉਹਾਰ ਤੇ ਮੇਨ ਹੁੰਦਾ ਸਾਡੀ ਧੀਆਂ ਦਾ, ਕਿਉਂਕਿ ਉਹ ਪੇਕੇ ਵੀ ਆਉਂਦੀਆਂ ਨੇ ਤੇ ਉਹ ਸਾਰੇ ਰਲ ਕੇ ਤੀਜ ਮਨਾਉਂਦੀਆਂ ਨੇ। ਤੇ ਅਸੀਂ ਕਹਿੰਦੇ ਹਾਂ ਸ਼ਹਿਰਾਂ ਵਿੱਚ ਵੀ ਵੱਧ ਤੋਂ ਵੱਧ ਇਸ ਚੀਜ਼ ਨੂੰ ਅੱਗੇ ਕੀਤਾ ਜਾਵੇ, ਤੀਆਂ ਦਾ ਤਿਉਹਾਰ ਨੂੰ। ਤੇ ਸਾਰੇ ਸਾਡੇ ਪਿੰਡਾਂ ਵਿੱਚ ਤੇ ਅੱਜ ਤੀਜ ਤਾਂ ਸਾਡੀ ਲੇਟ ਹੋਣੀ ਹੈ, ਪਰ ਅਸੀਂ ਅੱਜ ਪਹਿਲਾਂ ਹੀ ਸਾਡੀ ਧੀਆਂ ਨੇ ਮਨਾ ਲਈ ਹੈ ਤੀਜ, ਇੱਥੇ ਸ਼ੁਰੂਆਤ ਕਰ ਲਈ ਹੈ ਜੀ।
आज का मैं पंजाब प्रांत से नहीं हूँ, लेकिन thanks to Goldy जी के मुझे इतना ये रिच कल्चर पंजाब का देखने का जो मौका मिला और इतनी प्यारी प्यारी कुड़ियाँ जो इतने तैयार होकर आई हैं, इतने अच्छे से उन्होंने परफॉर्म करा, ये देख के मैं बहुत ही खुश हूँ। और ये जो एक इनका NGO है एक उम्मीद, ये उम्मीद के साथ साथ जो लड़कियों को हुनर दे रहे हैं, उनको इंडिपेंडेंट बना रहे हैं, एक बहुत ही अच्छा कॉज है और ये लोग बहुत अच्छा कर रहे हैं। Heartfelt congratulation to you all guys.
ਤੀਆਂ ਦੀਆਂ ਬਹੁਤ ਬਹੁਤ ਵਧਾਈਆਂ। ਅੱਜ ਅਸੀਂ ਇੱਥੇ ਸਾਡੇ ਏਕ ਆਸ ਉਮੀਦ ਜਿਹੜੀ NGO ਹੈ, ਜਿਹੜੀ ਦੇਵੀ ਲਾਲ ਜੀ ਤੇ ਮਿਸਟਰ ਰਮਿੰਦਰ ਸਿੰਘ ਸੰਗੋਵਾਲ ਜੀ, ਗੋਲਡੀ ਮੈਮ ਹੋਣੀ ਮਿਲ ਕੇ ਚਲਾ ਰਹੇ ਨੇ, ਜਿੱਥੇ ਅੱਜ ਦੀ ਆਉਣ ਵਾਲੀ ਪੀੜ੍ਹੀ, ਜਿਹੜੀਆਂ ਕੁੜੀਆਂ ਜਿਨ੍ਹਾਂ ਨੇ ਹਲੇ ਵਿਆਹ ਕੇ ਕਿਸੇ ਘਰਾਂ 'ਚ ਜਾ ਕੇ ਆਪਣੀ ਜ਼ਿੰਦਗੀ ਬਿਤਾਉਣੀ ਹੈ ਤੇ ਅਗਲੀ ਨੀਂਹ ਰੱਖਣੀ ਹੈ, ਉਹਨਾਂ ਨੂੰ ਆਪਣੇ ਪੈਰਾਂ 'ਤੇ ਖੜ੍ਹੇ ਹੋਣ ਲਈ ਜਿਹੜਾ ਉਪਰਾਲਾ ਕਰ ਰਹੇ ਆ, ਉਹਨਾਂ ਲਈ ਮੈਂ ਦਿਲੋਂ ਧੰਨਵਾਦੀ ਹਾਂ। ਅੱਜ ਕਲਚਰ ਪ੍ਰੋਗਰਾਮ ਤਾਂ ਬਹੁਤ ਵਧੀਆ ਹੋਇਆ, ਪਰ ਜਿਵੇਂ ਜਿਵੇਂ ਇਹ ਆਉਣ ਵਾਲੇ ਬੱਚਿਆਂ ਨੂੰ ਆਪਣੇ ਪੈਰਾਂ 'ਤੇ ਖੜ੍ਹਾ ਕਰ ਰਹੇ ਨੇ, ਉਹਦੇ ਵਾਸਤੇ ਮੈਂ ਇਹਨਾਂ ਸਾਰਿਆਂ ਨੂੰ ਤਹਿ ਦਿਲੋਂ ਵਧਾਈਆਂ ਦੇਣਾ ਚਾਹਾਂਗੀ।
ਅੱਜ ਅਸੀਂ ਗਿੱਲ ਪਿੰਡ ਵਿੱਚ ਏਕ ਉਮੀਦ NGO ਵੱਲੋਂ ਅੱਜ ਤੀਜ ਦਾ ਪ੍ਰੋਗਰਾਮ ਸੈਲੀਬ੍ਰੇਟ ਕੀਤਾ ਗਿਆ। ਅਸੀਂ ਉਹਦੇ ਵਿੱਚ ਸਾਰੀਆਂ ਫਰੈਂਡਸ ਆਏ ਹੈਗੇ ਆ। ਬਹੁਤ ਹੀ ਮਜ਼ਾ ਆਇਆ ਸਭ ਨੂੰ ਇੰਨਾ ਇੱਥੇ। ਜਿਸ ਤਰ੍ਹਾਂ ਕਿ ਗੋਲਡੀ ਮੈਮ ਨੇ ਦੱਸਿਆ, ਇਹਨਾਂ ਵੱਲੋਂ ਹੀ ਇਹ ਸੈਂਟਰ ਚਲਾਇਆ ਜਾਂਦਾ ਹੈ। ਜਿਹਨਾਂ ਨੇ ਦੱਸਿਆ, ਸਾਰੀਆਂ ਹੀ ਬੱਚੇ, ਸਾਰੀਆਂ ਧੀਆਂ ਬਹੁਤ ਹੀ ਸੋਹਣੀਆਂ, ਆਪਣੇ ਪੰਜਾਬੀਅਤ ਨੂੰ ਸੰਭਾਲਦੇ ਹੋਏ, ਬਹੁਤ ਹੀ ਆਪਣੇ ਕਲਚਰ ਦੀ ਸੰਭਾਲ ਕਰਦੇ ਹੋਏ ਸਭ ਜਣੇ ਬਹੁਤ ਪੰਜਾਬੀ ਅਟਾਇਰ ਵਿੱਚ ਆਏ ਨੇ ਔਰ ਉਹਨਾਂ ਨੇ ਖੂਬ ਜਿਸ ਤਰ੍ਹਾਂ ਅੱਜ ਤੋਂ 25-30 ਸਾਲ ਪਹਿਲਾਂ ਵਰਗੀਆਂ ਤੀਆਂ ਯਾਦ ਕਰਵਾਤੀਆਂ। ਬਹੁਤ ਹੀ ਅਲੱਗ ਐਕਸਪੀਰੀਅੰਸ ਅਸੀਂ ਅੱਜ ਇੱਥੇ ਫੀਲ ਕੀਤਾ ਔਰ ਬਹੁਤ ਖੂਬ ਨੱਚੇ ਗਾਏ, ਖੂਬ ਇੰਜੋਏ ਕੀਤਾ। ਮੈਂ ਸਾਰਿਆਂ ਨੂੰ, ਹਲੇ 11 ਜੁਲਾਈ ਤੋਂ ਹੀ ਸਾਡਾ ਤੀਜ ਦਾ ਸਾਵਨ ਸਾਡਾ ਸ਼ੁਰੂ ਹੋਇਆ ਔਰ ਸਭ ਨੂੰ ਮੈਂ ਬਹੁਤ ਬਹੁਤ ਮੁਬਾਰਕਬਾਦ ਦਿੰਦੀ ਹੈ। ਹੈਪੀ ਤੀਜ।
ਕਰ ਰਹੀ ਹੈ ਬੱਚਿਆਂ ਵਾਸਤੇ, ਵਧੀਆ ਕਰ ਰਹੀ ਹੈ।
ਬਹੁਤ ਵਧੀਆ ਕਰ ਰਹੀ ਹੈ ਜੀ। ਇਹਨਾਂ ਨੇ ਸ਼ਹਿਰ ਦੇ ਵਿੱਚ ਵੀ ਸੰਗੋਵਾਲ ਜੀ, ਸੰਗੋਵਾਲ ਵੀਰ ਜੀ, ਰਵਿੰਦਰ ਸੰਗੋਵਾਲ ਵੀਰ ਜੀ ਨੇ ਔਰ ਗੋਲਡੀ ਜੀ ਦਾ ਇਹ ਉਪਰਾਲਾ ਹੈ। ਇੱਥੇ ਅਸੀਂ ਲਾਸਟ ਟਾਈਮ ਵੀ ਵਿਜ਼ਿਟ ਕੀਤਾ ਸੀਗਾ। ਇੱਥੇ ਕਾਫੀ ਕੁਝ ਲੜਕੀਆਂ ਨੂੰ ਸਿਖਾਇਆ ਜਾਂਦਾ ਉਹਨਾਂ ਨੂੰ ਆਪਣੇ ਪੈਰਾਂ ਤੇ ਖੜ੍ਹੇ ਕਰਨ ਲਈ। ਸਿਲਾਈ ਸੈਂਟਰ ਵੀ ਚੱਲਦੇ ਆ ਜੀ, ਕੰਪਿਊਟਰ ਸੈਂਟਰ ਚੱਲਦੇ ਆ, ਨੇਲ ਆਰਟ ਉਹਨਾਂ ਨੂੰ ਸਿਖਾਇਆ ਜਾਂਦਾ। ਜੋ ਵੀ ਮਤਲਬ ਉਹਨਾਂ ਦੀ ਜ਼ਰੂਰਤ ਦੇ ਹਿਸਾਬ 'ਤੇ ਉਹਨਾਂ ਨੂੰ ਆਪਣੇ ਪੈਰਾਂ ਤੇ ਖੜ੍ਹਾ ਕਰਨ ਲਈ ਜੋ ਵੀ ਇਹਨਾਂ ਤੋਂ ਵਧੀਆ ਤੋਂ ਵਧੀਆ ਉਪਰਾਲਾ ਇਹ ਕਰ ਰਹੇ ਨੇ ਔਰ ਬਹੁਤ ਹੀ ਮਤਲਬ ਮਾਣ ਵਾਲੀ ਗੱਲ ਹੈ ਕਿ ਇਹ ਸਭ ਜਣੇ, ਰਵਿੰਦਰ ਵੀਰ ਜੀ, ਸੰਗੋਵਾਲ ਜੀ, ਗੋਲਡੀ ਗੰਭੀਰ ਜੀ, ਸਭ ਜਣੇ ਇਹਨਾਂ ਦੀ ਟੀਮ ਮਿਲ ਕੇ ਇਹ ਕੰਮ ਕਰਦੇ ਆ ਔਰ ਸਾਨੂੰ ਟਾਈਮ ਟੂ ਟਾਈਮ ਬੁਲਾ ਕੇ, ਅਸੀਂ ਤਾਂ ਦੇਖ ਹੀ ਸਕਦੇ ਹਾਂ ਜਿੰਨਾ ਕਿ ਸਾਡਾ ਸਹਿਯੋਗ, ਅਸੀਂ ਤਾਂ ਕਹਿੰਦੇ ਹਾਂ ਸਾਡੇ ਤੋਂ ਸਹਿਯੋਗ ਪਵਾਉਣ ਔਰ ਇੱਦਾਂ ਹੀ ਸਮਾਜ ਦੇ ਲਈ ਕੰਮ ਕਰਦੇ ਰਹਿਣ।